ਸਿੰਘ ਫੌਜੀ ਸਾਹਿਬ ਦਾ ਸਨਮਾਨ ਹੋਣ ਲੱਗਿਆ ਹੈ। ਚਾਈਨਾ ਦੇ ਬਾਰਡਰ ਤੇ ਵੱਡੇ ਭਰਾ ਜਦੋਂ ਡਿਊਟੀ ਕਰਦੇ ਸੀ, ਉਸੇ ਮੇਰੇ ਮਿੱਤਰੋ ਲੜਾਈ ਹੋਈ, ਜਦੋਂ ਗਲਵਾਨ ਹੋਇਆ ਹੈ, ਸਰਦਾਰ ਤੇਜਿੰਦਰ ਸਿੰਘ ਵੀਰ ਨੇ ਚੱਕਰ ਪਿੰਡ ਠਰੂ ਚਾਈਨਾ ਦੇ ਬਾਰਡਰ ਤੇ ਹੈੱਡ ਟੂ ਲਾਈਟ ਫਲਾਈਟ, ਜਿੱਥੇ ਦਸ ਸਾਢੇ ਦਸ ਦਸ ਡਿਗਰੀ ਚਾਈਨਾ ਦੇ ਬਾਰਡਰਾਂ ਤੇ ਲੜਾਈ ਦੇ ਵਿੱਚ ਲੜਿਆ। ਇਸ ਲੜਾਈ ਵਿੱਚੋਂ ਦੋ ਚਾਈਨਾ ਦੇ ਫੌਜੀਆਂ ਨੂੰ ਗਲਾ ਘੁੱਟ ਕੇ ਮੌਤ ਦੇ ਘਾਟ ਤੋਂ ਤਾਰਨ ਵਾਲਾ ਅੱਜ ਦੇ ਵੱਡੇ ਮੇਲੇ ਤੇ ਤੇਜਿੰਦਰ ਸਿੰਘ ਫੌਜੀ ਆਇਆ। ਕਰੀ ਤਾੜੀਆਂ ਜ਼ੋਰਦਾਰ ਮਾਰਦੇ
ਔਰ ਤਾੜੀਆਂ ਲਾ ਦਿੱਤੀਆਂ।
ਤੇ ਵੱਡੇ ਭਰਾ ਇਹ ਲੜਾਈ ਵਿੱਚ ਪਾਣੀ ਵੀ ਵਿੱਚ ਹੋਈ ਇਹ ਲੜਾਈ।
ਸਤਿਕਾਰ ਹੈ। ਮੁੰਡਾ ਕਹਿੰਦੇ ਮੀਤ ਮੁੜ ਗਿਆ ਹੈ।
ਹਾਂਜੀ ਸਰ, ਅੱਜ ਪਿੰਡ ਲਾਲੂ ਘੁੰਮਣ ਵਿਖੇ ਪਹੁੰਚੇ, ਅਹ, ਕਿਹੜੇ ਬਾਬਾ ਜੀ ਦਾ ਮੇਲਾ ਸੀ ਤੇ ਹਾਜ਼ਰੀ ਲਵਾਈ, ਕੀ ਕਹਿਣਾ ਚਾਹੋਗੇ?
ਚਾਰ ਤੇ ਚਾਰੇ ਦੇ ਚਾਰੇ ਤਿਆਰ ਨੇ। ਇਹ ਫਰੀਦ ਬਾਬਾ ਬੁੱਢਾ ਸਾਹਿਬ ਦੇ ਲਾਗੇ ਬਥਿਆੜੀ ਪਿੰਡ ਹੈ। ਮੁੰਡਾ ਕਹਿੰਦੇ ਮਨਜਿੰਦਰ ਮੱਲ ਚਾਰ ਤੇ ਚਾਰੇ ਤਿਆਰ ਨੇ।
ਦੇਖੋ ਜੀ, ਅੱਜ ਲਾਲੂ ਘੁੰਮਣ ਜਿਹੜਾ ਸਾਡੇ ਤਰਨਤਾਰਨ ਹਲਕੇ ਦੇ ਵਿੱਚ ਪਿੰਡ ਹੈ ਤੇ ਸਾਨੂੰ ਹਮੇਸ਼ਾ ਹੀ ਇਸ ਪਿੰਡ ਦੇ ਵਿੱਚ ਬੜਾ ਜ਼ਿਆਦਾ ਪਿਆਰ ਮਿਲਦਾ ਰਿਹਾ ਤੇ ਹੁਣ ਵੀ ਮਾਣ ਸਤਿਕਾਰ ਸਾਨੂੰ ਮਿਲਦਾ ਰਹਿੰਦਾ ਹੈ।
ਸਾਨੂੰ ਬਾਠ ਹੈ ਪੰਦਰਾਂ ਨੂੰ ਪਟੋਰੀ ਵਾਲੇ ਬੜਾ ਕਹਿੰਦੇ ਮੇਰੇ ਮਿੱਤਰੋ ਅਮਰੀਕ ਦੇ ਪਿੰਡਾਂ ਦਾ ਖੋਸਾ ਕੋਟਰਾ ਉਹ
ਜੀ
ਤੇ ਇੱਥੇ ਟੂਰਨਾਮੈਂਟ ਹਰ ਸਾਲ ਕਰਵਾਇਆ ਜਾਂਦਾ ਹੈ,
ਗੋਬੇ ਕੋਟਰੇ ਵਾਲਾ ਮਾਸਟਰ ਆ ਆ ਚੱਕ
ਜੀ
ਜਿਹੜਾ ਕਿ ਸਾਡੇ ਪਿੰਡ ਦੇ ਜਿਹੜੇ ਮੋਹਤਬਾਰ ਨੇ ਉਹਨਾਂ ਵੱਲੋਂ ਕਰਵਾਇਆ ਜਾਂਦਾ।
ਆ ਚੱਕ ਉਹ ਬੱਲੇ ਬੱਲੇ ਕਰਵਾਤੀ ਹੈ ਸੰਧੂਆ।
ਰਾਣਾ ਪਹਿਲਵਾਨ, ਰਾਣਾ ਗੁਰਜੀ ਅਹ ਰਾਣਾ ਜੀ ਕੈਨੇਡਾ ਤੋਂ ਨੇ
ਆਓ ਬੱਲੇ ਬੱਲੇ ਕਰਵਾ ਦਿੱਤੀ ਆ। ਮਹਾਨ ਢਾਡੀ ਦਾ ਪਿੰਡ ਹੈ
ਜੀ
ਤੇ ਪੰਡਤ ਸਾਡੇ ਨਾਲ ਭਰਾ ਸਾਡਾ ਜਤਿੰਦਰ ਪੰਡਤ ਕਬੱਡੀ ਖੇਡਦਾ, ਉਹਨਾਂ ਨਾਲ ਸਾਡਾ ਬਹੁਤ ਜ਼ਿਆਦਾ ਮੇਰਾ ਪਿਆਰ ਹੈ।
ਢਾਡੀ ਸਤਨਾਮ ਸਿੰਘ ਲਾਲੂ ਘੁੰਮਣ ਵਾਲਿਆਂ ਵਾਲਿਆਂ ਦਾ ਧੰਨਵਾਦ।
ਤੇ ਇਸ ਕਰਕੇ ਜਦੋਂ ਵੀ ਉਹਨਾਂ ਦਾ ਟੂਰਨਾਮੈਂਟ ਹੁੰਦਾ ਵਾ ਤੇ ਸਾਨੂੰ ਭਰਾਵਾਂ ਤੌਰ ਤੇ, ਨਾ ਕੋਈ ਰਾਜਨੀਤਿਕ ਤੌਰ ਤੇ, ਭਰਾਵਾਂ ਤੌਰ ਤੇ ਸਾਡਾ ਆਪਸ ਵਿੱਚ ਇੰਨਾ ਪਿਆਰ ਹੈ ਕਿ ਉਹ ਹਰ ਸਾਲ ਮੈਨੂੰ ਬੁਲਾਉਂਦੇ ਆ ਤੇ ਮਾਣ ਸਤਿਕਾਰ ਦਿੰਦੇ ਆ।
ਇਲਾਕੇ ਦੇ ਵਿੱਚ, ਮਾਝੇ ਦੇ ਵਿੱਚ ਵੱਡਾ ਨਾਮ ਬਣਾਇਆ ਭਾਈ ਸਤਨਾਮ ਸਿੰਘ ਜੀ, ਵੱਡਾ ਮਾਣ ਵੀ ਦਿੱਤਾ ਹੈ। ਇੱਕ ਕਹਿੰਦੇ ਮਾਣ ਵਾਲੀ ਗੱਲ ਹੈ, ਇਹ ਪਿਆਰ ਦਿੰਦੇ ਪਏ ਰੱਖਣਾ ਪਿੰਡ ਭਰਾਵਾਂ
ਉਹਨਾਂ ਦਾ ਬੜਾ ਇਹ ਤਹਿ ਦਿਲੋਂ ਆਪਾਂ ਧੰਨਵਾਦ ਕਰਦੇ ਇਸ ਗੱਲ।
ਕਿਹੜੇ ਕਿਹੜੇ ਖਿਡਾਰੀਆਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਜੀ?
ਦਾ, ਆ ਪਿੰਡ ਭਰਾਵਾਂ ਦਾ। ਲਓ ਵਿਸ਼ਾਲ ਸੋਤੇ ਵਾਲੇ ਨੇ ਟਰਾਈ ਕੀਤੀ ਇਧਰੋਂ ਪੱਕੜਤਾਂ ਵਾਲੀ ਦੁਨੀਆ ਦੇ ਵਿੱਚ ਬਲਜੀਤ ਚੱਠਾ ਸਾਹਿਬ ਆਏ ਆ, ਬਾ ਬਲਜੀਤ ਖਰੋਟ ਪੰਜਾਬ ਚੈਨਲ ਵਾਲੇ ਭਰਾ ਆਏ ਆ, ਉਧਰ ਪੱਕੜਦਾਰ ਆਏ ਹੋਏ ਆ।
ਅੱਜ ਅਜੇ ਤਾਂ ਦੇਖੋ ਜੀ, ਇੱਕ ਗੋਪੀ ਫਰੰਦੀਪੁਰੀਆ ਨੂੰ ਸਨਮਾਨਿਤ ਕੀਤਾ ਗਿਆ ਹੈ ਤੇ ਜਿਨ੍ਹਾਂ ਦਾ ਕਬੱਡੀ ਦੇ ਵਿੱਚ ਕਾਫੀ ਨਾਮ ਹੈ, ਕਬੱਡੀ ਜਗਤ ਦੇ ਵਿੱਚ ਕਾਫੀ ਤਗੜੀਆਂ ਉਹਨਾਂ ਨੇ ਮੱਲਾਂ ਮਾਰੀਆਂ ਨੇ, ਗਾ ਚੰਗੇ ਖਿਡਾਰੀ ਵੀ ਦਿੱਤੇ ਨੇ ਉਹਨਾਂ ਨੇ ਜਿਹੜੇ ਪੰਜਾਬ ਨੂੰ ਸੇਧ ਦਿੰਦੇ ਨੇ।
ਬਹੁਤ ਬਹੁਤ ਧੰਨਵਾਦ ਹੈ।
ਉਸ ਤੋਂ ਬਾਅਦ ਇੱਕ ਸਾਡੇ ਚਾਈਨਾ ਬਾਰਡਰ ਦੇ ਉੱਤੇ ਸਾਡੇ ਹਲਕੇ ਤੋਂ ਫੌਜੀ ਨੇ ਜਿਹੜੇ ਲੜ ਕੇ ਆਏ ਨੇ ਫੌਜ ਦੋ ਹਜ਼ਾਰ ਵੀਹ ਦੇ ਵਿੱਚ, ਤੇ ਉਹਨਾਂ ਨੇ ਉੱਥੇ ਚਾਈਨਾ ਦੇ ਵਿੱਚ ਦੋ ਤਿੰਨ ਫੌਜੀਆਂ ਨੂੰ ਸ਼ਹੀਦ ਕੀਤਾ ਸੀ, ਜੋ ਕਿ ਪਾਣੀ ਵਿੱਚ ਲੜਾਈ ਹੋਈ ਆ, ਗੁੱਥਾ ਮੁੱਥੀ ਲੜਾਈ ਹੋਈ ਆ, ਤੇ ਉਹਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਹਰ ਕਬੱਡੀ ਵਾਲੀ ਦੁਨੀਆ ਦੇ ਧੰਨ ਧੰਨ ਹੋਈ ਹੈ। ਉਧਰ ਸਰਦਾਰ ਸੁਜਾਨਾ ਸਿੰਘ ਦੇ ਭਤੀਜੇ ਹਰਜੀਤ ਕੈਨੇਡਾ, ਰਾਜਵਿੰਦਰ ਕੈਨੇਡਾ, ਕਰਨ ਪੁਰਖੀ ਹੈ ਕੈਨੇਡਾ ਦਾ ਧੰਨਵਾਦ। ਉਧਰ ਸੁੱਖ ਭਰਾ ਦਾ ਸ਼ਰਮਾ ਸਾਹਿਬ ਦਾ ਧੰਨਵਾਦ ਹੈ। ਅਜੇ ਹੁਣੀ ਵੱਡੇ ਭਰਾ ਨੇ, ਪਰ ਆਹ ਦੇਖਾਂਗੇ ਸਾਹਮਣੇ
ਅਹ, ਪਾਰਟੀ ਵੱਲੋਂ ਬੋਲਦੇ।
ਦੇਖੋ ਜੀ, ਸਰਕਾਰ ਵੱਲੋਂ ਜਿਹੜਾ ਤੁਸੀਂ ਉਪਰਾਲਿਆਂ ਦੀ ਗੱਲ ਕਰਦੇ ਜੇ, ਪਿੰਡ-ਪਿੰਡ ਗਰਾਊਂਡ ਹੋਣੀ ਜ਼ਰੂਰੀ ਹੈ।
ਸੋਹਣੀਆਂ ਕਬੱਡੀਆਂ ਪਾਉਂਦਾ ਕੰਮੋ, ਸਾਡੇ ਜਾਤੀਆਂ ਦਾ ਆਪਣਾ ਉਸਤਾਦ ਬਣਦਾ। ਆ ਮੁੰਡਾ ਸਾਹਮਣੇ ਮੋਗੇ ਵਾਲਾ, ਕਹਿੰਦੇ ਇਹਦਾ ਨਾਮ ਹੈ ਕਹਿੰਦੇ ਨੀਤਾ ਹੈ।
ਜਿਸ ਤਰ੍ਹਾਂ ਕਿ ਸਾਡੇ ਤੁਸੀਂ ਦੇਖ ਰਿਹਾ ਜੇ ਭਰਾ ਹਰ ਸਾਲ ਹੀ ਆਪਣੇ ਪਿੰਡ ਦੀ ਆਪਣੇ ਨਿੱਜੀ ਪੈਲੀ ਦੇ ਵਿੱਚ ਜਿਹੜੀ ਆ ਉਹ ਖੇਡ
ਨੀਤੇ ਨੇ ਕਬੱਡੀ ਪਾ ਦਿੱਤੀ ਹੈ।
ਦੂਜੇ ਬੰਨੇ ਜਸਵੰਤ ਸ਼ਰਮੀ ਜੀ ਦਾ ਬੇਟਾ, ਇਹ ਪੰਡਤ ਇਸੇ ਪਿੰਡ ਵਾਲਾ ਗਿਆਰਾਂ ਹਜ਼ਾਰ ਨਾਲ ਸਨਮਾਨਿਆ ਗਿਆ ਮੇਰੇ ਮਿੱਤਰੋ।
ਕਰਵਾਉਂਦੇ ਨੇ, ਤੇ ਹਰ ਸਾਲ ਹੀ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਦਿੱਕਤਾਂ ਆਉਂਦੀਆਂ ਨੇ ਕਿ ਜਾਂ ਇਹਦੇ ਲਈ ਕੋਈ ਪੱਕਾ ਜਿਹੜਾ ਪ੍ਰਬੰਧ ਉਹ ਸਰਕਾਰ ਵੱਲੋਂ ਹੋਣਾ ਵੀ ਚਾਹੀਦਾ ਵਾ।
ਦੇਖਾਂਗੇ ਸਾਹਮਣੇ ਬੱਲੇ ਬੱਲੇ ਕਰਾਤੀ ਆ।
ਤੇ ਸਰਕਾਰ ਅੱਗੇ ਅਸੀਂ ਇਹ ਪੱਖ ਰੱਖਦੇ ਵੀ ਆਏ ਆ ਤੇ ਸਰਕਾਰ ਇਸ ਚੀਜ਼ ਦੇ ਉੱਤੇ ਜ਼ਰੂਰ ਧਿਆਨ ਦੇ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਸਾਰਾ ਕੁਝ ਵਧੀਆ ਵੇਖਣ ਨੂੰ ਮਿਲੇਗਾ।
ਇਹ ਪੰਡਤ ਹੈ ਮੇਰੇ ਮਿੱਤਰੋ, ਜਿਹਦਾ ਬੂਟੇ ਨੇ ਬੋਲਿਆ ਵੀ ਪੰਡਤ ਆਇਆ ਹੋਇਆ ਹੈ। ਇਹ ਲਾਲੂ ਘੁੰਮਣ ਵਾਲਾ ਪੰਡਤ।
ਸਿੰਘ ਫੌਜੀ ਸਾਹਿਬ ਦਾ ਸਨਮਾਨ ਹੋਣ ਲੱਗਿਆ ਹੈ। ਚਾਈਨਾ ਦੇ ਬਾਰਡਰ ਤੇ ਵੱਡੇ ਭਰਾ ਜਦੋਂ ਡਿਊਟੀ ਕਰਦੇ ਸੀ, ਉਸੇ ਮੇਰੇ ਮਿੱਤਰੋ ਲੜਾਈ ਹੋਈ, ਜਦੋਂ ਗਲਵਾਨ ਹੋਇਆ ਹੈ, ਸਰਦਾਰ ਤੇਜਿੰਦਰ ਸਿੰਘ ਵੀਰ ਨੇ ਚੱਕਰ ਪਿੰਡ ਠਰੂ ਚਾਈਨਾ ਦੇ ਬਾਰਡਰ ਤੇ ਹੈੱਡ ਟੂ ਲਾਈਟ ਫਲਾਈਟ, ਜਿੱਥੇ ਦਸ ਸਾਢੇ ਦਸ ਦਸ ਡਿਗਰੀ ਚਾਈਨਾ ਦੇ ਬਾਰਡਰਾਂ ਤੇ ਲੜਾਈ ਦੇ ਵਿੱਚ ਲੜਿਆ। ਇਸ ਲੜਾਈ ਵਿੱਚੋਂ ਦੋ ਚਾਈਨਾ ਦੇ ਫੌਜੀਆਂ ਨੂੰ ਗਲਾ ਘੁੱਟ ਕੇ ਮੌਤ ਦੇ ਘਾਟ ਤੋਂ ਤਾਰਨ ਵਾਲਾ ਅੱਜ ਦੇ ਵੱਡੇ ਮੇਲੇ ਤੇ ਤੇਜਿੰਦਰ ਸਿੰਘ ਫੌਜੀ ਆਇਆ। ਕਰੀ ਤਾੜੀਆਂ ਜ਼ੋਰਦਾਰ ਮਾਰਦੇ
ਔਰ ਤਾੜੀਆਂ ਲਾ ਦਿੱਤੀਆਂ।
ਤੇ ਵੱਡੇ ਭਰਾ ਇਹ ਲੜਾਈ ਵਿੱਚ ਪਾਣੀ ਵੀ ਵਿੱਚ ਹੋਈ ਇਹ ਲੜਾਈ।